ਹਾਂਜੀ ਪਸ਼ੂ ਪਾਲਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਟੜਾ ਕਲਾਂ ਪਸ਼ੂ ਮੇਲਾ ਜ਼ਿਲ੍ਹਾ ਮਾਨਸਾ ਸ਼ੁਰੂ ਹੋ ਚੁੱਕਿਆ ਹੈ। ਪਸ਼ੂਆਂ ਦੀਆਂ ਐਂਟਰੀਆਂ ਦਾ ਅੱਜ ਲਾਸਟ ਦਿਨ ਹੈ। ਅਠਾਈ ਤੇ ਉਨੱਤੀ ਤਰੀਕ ਜਿਹੜੀ ਪਸ਼ੂਆਂ ਦੀ ਦੁੱਧ ਚੁਆਈ ਵਾਲੇ ਪਸ਼ੂਆਂ ਦੀ ਐਂਟਰੀ ਡੇਟ ਸੀਗੀ, ਅੱਜ ਉਹਦਾ ਰਾਤ ਦੇ ਬਾਰਾਂ ਵਜੇ ਤੱਕ ਲਾਸਟ ਦਿਨ ਹੈ। ਸੋ ਨਿਵੇਕਲੀ ਪਹਿਲ ਜਿਹੜੀ ਵੀਰਾਂ ਵੱਲੋਂ ਕੀਤੀ ਗਈ ਹੈ ਇਸ ਮੇਲੇ ਦੇ ਵਿੱਚ, ਦੇਸੀ ਬੰਨ ਵਾਲੀ ਗਾਂ ਦੀ ਦੁੱਧ ਚੁਆਈ ਮੁਕਾਬਲੇ ਦੇ ਵਿੱਚ ਨਿਵੇਕਲੀ ਪਹਿਲ ਕੀਤੀ ਗਈ ਹੈ। ਉਹ ਪਹਿਲੀ ਗਾਂ ਮੇਲੇ ਦੇ ਵਿੱਚ ਪਹੁੰਚ ਚੁੱਕੀ ਹੈ। ਬਿਲਕੁਲ ਦੇਸੀ ਬੰਨ ਵਾਲੀ ਗਾਂ, ਤਾਜੀ ਸੂਈ ਹੈ। ਤੁਸੀਂ ਦੇਖ ਸਕਦੇ ਹੋ ਪਹਿਲੀ ਗਾਂ ਦੀ ਐਂਟਰੀ, ਜਿਹੜੀ ਕਿ ਇਹ ਨਸਲ ਪੰਜਾਬ ਦੇ ਵਿੱਚ ਅਲੋਪ ਹੋ ਰਹੀ ਹੈ। ਬੜਾ ਗੁਣਕਾਰੀ ਦੁੱਧ ਸੀ ਇਹਨਾਂ ਦਾ। ਕੋਈ ਵੀ ਡਾਕਟਰ ਸੀ ਆਪਾਂ ਨੂੰ ਬੈ ਸੀ ਦੇਸੀ ਦਵਾਈ ਨਾਲ ਕਹਿ ਦਿੰਦੇ ਨੇ ਦੇਸੀ ਗਾਂ ਦੇ ਦੁੱਧ ਨਾਲ ਲਓ, ਪਰ ਉਹ ਦੁੱਧ ਆਵੇ ਕਿੱਥੋਂ? ਸੋ ਵੀਰਾਂ ਵੱਲੋਂ ਇਹਦੀ ਇਹਨੂੰ ਪ੍ਰਮੋਟ ਕਰਨ ਵਾਸਤੇ ਮੇਲੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ। ਪਹਿਲੀ ਗਾਂ ਦੀ ਐਂਟਰੀ ਮੇਲੇ ਦੇ ਵਿੱਚ ਹੋ ਚੁੱਕੀ ਹੈ। ਬਾਈਆਂ ਦਾ ਸਵਾਗਤ ਕਰਦੇ ਹਾਂ ਅਸੀਂ ਪੂਰੀ ਕਮੇਟੀ ਵੱਲੋਂ, ਆਜ਼ਾਦ ਐਸੋਸੀਏਸ਼ਨ ਵੱਲੋਂ ਮੇਲੇ ਦੇ ਵਿੱਚ ਆਉਣ ਤੇ। ਹੋਰ ਵੀ ਭਰਾਵਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਕੋਲੇ ਵੀ ਇਸ ਇਸ ਤਰ੍ਹਾਂ ਦੀ ਨਸਲ ਦੇਸੀ ਹੈਗੀ ਹੈ, ਜ਼ਰੂਰ ਮੇਲੇ ਦੇ ਵਿੱਚ ਲੈ ਕੇ ਆਓ, ਤਾਂ ਕਿ ਆਪਣੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਆਪਣੇ ਬਜ਼ੁਰਗਾਂ ਦੀ ਜਿਹੜੀ ਚੱਲੀ ਹੋਈ ਪ- ਸ਼ੁਰੂ ਤੋਂ ਪੁਰਾਤਨ ਚੱਲੀ ਹੋਈ ਜਿਹੜੀ ਗਾਵਾਂ ਰੱਖਦੇ ਆਏ ਸੀ, ਉਹ ਗਾਵਾਂ ਨੂੰ ਵੀ ਸਪੈਸ਼ਲ ਮੇਲੇ ਦੇ ਵਿੱਚ ਇਨਵਾਈਟ ਕੀਤਾ ਗਿਆ ਹੈ, ਇਨਾਮ ਵੀ ਦਿੱਤੇ ਜਾਣਗੇ। ਧੰਨਵਾਦ ਜੀ।